ਸ਼ੇਰ! ਹੈਲੋ। ਸ਼ੇਰ ਆ ਗਏ। ਕੌਣ ਆ ਗਏ? ਸ਼ੇਰ। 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 ਬੱਬਰ ਸ਼ੇਰ। ਕੌਣ? ਬੱਬਰ ਸ਼ੇਰ। ਸ਼ੇਰਾਂ ਨਾਲ ਬੱਬਰ ਸ਼ੇਰ।
ਆ ਦੇਖ ਲੈ ਸ਼ੇਰ। ਉਦਾਂ ਤਾਂ ਸਰਕਾਰ ਨੇ ਵੀ ਸ਼ਰਮ ਲਾਹੀ ਹੋਈ ਤੇ ਪ੍ਰਸ਼ਾਸ਼ਨ ਨੇ ਵੀ। ਜਿੰਨੇ ਵਿਹਲੜ ਆ, ਜਿੰਨੇ ਵਿਹਲੜ ਆ, ਜਿਨ੍ਹਾਂ ਨੂੰ ਕੋਈ ਕੰਮ ਨਹੀਂ, ਜਿਨ੍ਹਾਂ ਦਾ ਕੋਈ ਕਾਰੋਬਾਰ ਨਹੀਂ, ਇਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਕਾਹਦੇ ਕਰਕੇ ਹੋਈਆਂ? ਆ ਡਰਾਮੇ ਕਰਨ ਦਾ ਕਰਕੇ। ਆ ਪਿੱਛੇ ਵਿਹਲੜਾਂ ਦੇ ਮਗਰ ਖੜ੍ਹੇ, ਪਿੱਛੇ ਦੇਖੋ ਵੀ ਉਹ ਲੱਖ ਲੱਖ ਰੁਪਈਆ ਤਨਖਾਹ ਲੈਣ ਵਾਲੇ ਮੁਲਾਜ਼ਮ ਤੇ ਜਿਹੜੇ ਹੁਣ ASI level ਦੇ ਆ, ਤੇ ਉਹ ਤਾਂ ਉਹਨਾਂ ਦੀ ਹੋਰ ਵੀ ਵੱਧ ਤਨਖਾਹ ਹੋਊਗੀ। ਕਿੰਨੀ ਕਿੰਨੀ ਉਹਨਾਂ ਦੀ ਜੌਬ ਹੋ ਗਈ ਆ, ਜਿਹੜੇ ਉਹ ਭਰਤੀ ਤਾਂ ਹੋਏ ਸੀ ਇੱਕ ਹੋਰ ਸੁਪਨਾ ਲੈ ਕੇ, ਪਰ ਅੱਜ ਏਡੀ ਸਾਡੀ ਨਿਕੰਮੀ ਸਰਕਾਰ ਆ ਤੇ ਨਿਕੰਮਾ ਪ੍ਰਸ਼ਾਸ਼ਨ ਆ ਵੀ ਉਹਨੂੰ ਵਿਹਲੜਾਂ ਦੀ ਸੇਵਾ ਦੇ ਵਿੱਚ ਲਾ ਤਾ। ਕੀ ਦੇਣ ਆ ਇਹਨਾਂ ਵਿਹਲੜਾਂ ਦੀ ਸਮਾਜ ਨੂੰ? ਵੀ ਇਹਨਾਂ ਨੇ ਸਿਰਫ ਖੱਚਾਂ ਮਾਰਨੀਆਂ ਹੁੰਦੀਆਂ, ਚਵਲਾਂ ਮਾਰਨੀਆਂ, ਤੇ ਚਵਲਾਂ ਇਸ ਕਰਕੇ ਮਾਰਦੇ ਆ ਵੀ ਮੋਹਰਿਓਂ ਕੋਈ ਸਾਨੂੰ ਚਾਰ ਗਾਲਾਂ ਕੱਢੇ, ਸਾਡੇ ਕੋਈ ਚਾਰ ਛਿੱਤਰ ਮਾਰੇ, ਸਾਨੂੰ ਕੋਈ ਧਮਕੀ ਦੇਵੇ ਤੇ ਅਸੀਂ ਉੱਥੇ ਜਾ ਕੇ ਸਿਕਿਉਰਿਟੀ ਮੰਗੀਏ। ਬਸ ਆਹ ਕੁਛ ਇਹਨਾਂ ਦੇ ਪੱਲੇ ਆ।